ਪ੍ਰਭੂ ਦੇ ਵਚਨ ਚੋਂ ਅਸੀਂ ਪੜ੍ਹਾਂਗੇ ਮੱਤੀ ਦੀ ਅੰਜੀਲ, ਉਸ ਦਾ 6 ਬਾਬ ਔਰ ਉਹਦੀ 14 ਤੇ 15 ਆਇਤ ਪੜ੍ਹਾਂਗੇ। ਮੱਤੀ 6, ਉਹਦੀ 14 ਅਤੇ 15 ਆਇਤ ਮੈਂ ਪੜ੍ਹਾਂਗਾ। ਲਿਖਿਆ ਹੈ ਕਿ ਕਿਉਂਕਿ ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਕਰ ਦਿਓ, ਤਾਂ ਤੁਹਾਡਾ ਸਵਰਗੀ ਪਿਤਾ ਤੁਹਾਨੂੰ ਵੀ ਮਾਫ ਕਰ ਦੇਵੇਗਾ। ਪਰ ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਨਾ ਕਰੋ, ਤਾਂ ਤੁਹਾਡਾ ਪਿਤਾ ਵੀ ਤੁਹਾਡੇ ਅਪਰਾਧ ਮਾਫ ਨਾ ਕਰੇਗਾ। ਹਾਲੇਲੂਇਆ। ਮਾਫੀ ਬਹੁਤ ਹੀ ਜ਼ਰੂਰੀ ਆ ਸਾਡੀ ਜ਼ਿੰਦਗੀ ਦੇ ਅੰਦਰ। ਔਰ ਮਾਫੀ ਦਾ ਮਤਲਬ ਇਹ ਹੈ ਕਿ ਕਿਸੇ ਨੂੰ ਤੁਸੀਂ ਮਾਫ ਕਰਦੇ ਹੋ, ਧਿਆਨ ਨਾਲ ਸੁਣਨੀ ਗੱਲ, ਪਰ ਫਿਰ ਵੀ ਤੁਸੀਂ ਕਿਸੇ ਨੂੰ ਮਾਫ ਨਹੀਂ ਕਰਦੇ। ਰਾਜੀਨਾਮਾ ਹੋ ਜਾਏ, ਸਭ ਕੁਝ ਹੋ ਜਾਏ, ਫਿਰ ਵੀ ਤੁਸੀਂ ਅੰਦਰ ਇੱਕ ਚੀਜ਼ ਰੱਖਦੇ ਹੋ। ਉਹ ਕਿਹੜੀ? ਮਾਫੀ ਦੇਣ ਵਾਲਾ ਬੰਦਾ ਜਿਹਨੇ ਕਿਸੇ ਗੱਲ ਤੋਂ ਕਿਸੇ ਨੂੰ ਮਾਫ ਕਰ ਦਿੱਤਾ ਆ, ਉਹਦੀ ਪੱਕੀ ਨਿਸ਼ਾਨੀ ਹੁੰਦੀ ਵੀ ਅਸਲੀ ਮਾਫੀ ਦਿੱਤੀ ਹੈ ਕਿ ਨਹੀਂ। ਅਸਲੀ ਮਾਫੀ ਦੀ ਪੱਕੀ ਨਿਸ਼ਾਨੀ ਇਹ ਹੁੰਦੀ ਆ ਵੀ ਬਾਅਦ ਚੋਂ ਬੰਦਾ ਜ਼ਿਕਰ ਹੀ ਨਹੀਂ ਉਹਦਾ ਕਰਦਾ। ਕੀ ਖਿਆਲ? ਇਹਨੂੰ ਮਾਫੀ ਕਹਿੰਦੇ ਆ। ਹਾਲੇਲੂਇਆ। ਤੁਸੀਂ ਉਹਦਾ ਜ਼ਿਕਰ ਨਹੀਂ ਕਰਨਾ ਹੁੰਦਾ, ਤੁਸੀਂ ਭੁੱਲ ਜਾਂਦੇ ਹੋ। ਬਾਈਬਲ 'ਚ ਲਿਖਿਆ, ਮੈਂ ਤੁਹਾਡੀਆਂ ਜਿਹੜੇ ਗੁਨਾਹ ਨੇ ਉਹ ਭੁੱਲ ਜਾਣ ਵਾਲੇ ਸਮੁੰਦਰ 'ਚ। ਉਹ ਭੁੱਲ ਜਾਣ ਵਾਲਾ ਸਮੁੰਦਰ ਕਿਹੜਾ ਆ? ਇਹ ਉਹਦਾ ਲਹੂ ਆ। ਉਹਨੇ ਆਪਣੇ ਲਹੂ ਦੇ ਸਮੁੰਦਰ ਵਿੱਚ ਤੁਹਾਡੇ ਅਪਰਾਧ ਸੁੱਟੇ ਆ, ਜਿੱਥੇ ਬਾਅਦ ਦੇ ਵਿੱਚ ਉਹਨੂੰ ਵੀ ਜ਼ਿਕਰ ਕਰਨ ਦਾ ਉਹ ਮੌਕਾ ਨਹੀਂ ਮਿਲਦਾ। ਹਾਲੇਲੂਇਆ। ਬੇਟਾ, ਸੁਣਨੀ ਆ ਗੱਲ, ਮਤਲਬ ਇੱਥੇ ਅਸੀਂ ਸੁਣਨ ਆਉਂਦੇ ਆ, ਚਰਚ ਨਹੀਂ ਆਉਂਦੇ। ਚਰਚ ਬਹੁਤ ਨੇ, ਲਾਲਾ ਲਾਲਾ ਬਹੁਤ ਆ। ਤੁਸੀਂ ਧਿਆਨ ਦਿਓ, ਜਦੋਂ ਮੱਤੀ, ਮਰਕਸ, ਲੂਕਾ, ਯੂਹੰਨਾ ਤੇ ਰਸੂਲਾਂ ਦੇ ਕਰਤੱਵ ਦੀ ਗੱਲ ਆਉਂਦੀ ਹੈ, ਇਹ ਸਭ ਕਿਤਾਬਾਂ ਚਿੰਨ੍ਹਾਂ ਚਮਤਕਾਰਾਂ ਨਾਲ ਭਰੀਆਂ ਨੇ। ਸਮਝ ਲੱਗੀ ਤੁਹਾਨੂੰ? ਹਾਲੇਲੂਇਆ। ਪਰ ਰੋਮੀਆਂ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਚਿੰਨ੍ਹਾਂ ਚਮਤਕਾਰਾਂ ਦਾ ਇੰਨਾ ਜ਼ਿਕਰ ਹੈ ਹੀ ਨਹੀਂ ਆ, ਜੀਵਨ ਦਾ ਜ਼ਿਕਰ ਆ। ਕਾਹਦਾ ਜ਼ਿਕਰ ਆ ਬਈ? ਜੀਵਨ ਦਾ ਜ਼ਿਕਰ ਆ। ਪ੍ਰਭੂ ਯਿਸੂ ਮਸੀਹ ਦੇ ਚਿੰਨ੍ਹ ਚਮਤਕਾਰ ਕਰਨ ਦਾ ਭਾਵ ਇਹ ਸੀਗਾ ਕਿ ਉਹ ਕਿਸੇ ਨੂੰ ਜੀਵਨ ਤੱਕ ਲੈ ਕੇ ਆਵੇ। ਹਾਲੇਲੂਇਆ। ਉਸਨੇ ਕਿਹਾ, ਰਾਹ, ਸੱਚਾਈ ਅਤੇ ਜੀਵਨ ਮੈਂ ਹਾਂ। ਤੋ ਪ੍ਰਭੂ ਯਿਸੂ ਮਸੀਹ ਨੇ ਕਿਹਾ, ਜਦ ਤੱਕ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਨਹੀਂ ਕਰਦੇ, ਥੋੜ੍ਹਾ ਧਿਆਨ ਦੇਣਾ ਜਰਾ ਕੁ। ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਨਹੀਂ ਕਰਦੇ, ਤੇ ਸਵਰਗੀ ਪਿਤਾ ਵੀ ਤੁਹਾਡੇ ਮਾਫ ਨਹੀਂ ਕਰੂਗਾ। ਇੱਥੇ ਕਿਤੇ ਕੁਝ ਹੈਗਾ ਆ। ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਨਹੀਂ ਕਰਦੇ, ਤੇ ਤੁਹਾਡਾ ਸਵਰਗੀ ਪਿਤਾ ਵੀ ਤੁਹਾਡੇ ਅਪਰਾਧ ਮਾਫ ਨਹੀਂ ਕਰੇਗਾ। ਇੱਥੇ ਕੁਝ ਹੈਗਾ ਆ। ਪਵਿੱਤਰ ਆਤਮਾ ਨੇ ਮੈਨੂੰ ਇੱਥੇ ਰੁਕਣ ਲਈ ਕਿਹਾ ਆ, ਜੇ ਤੁਸੀਂ ਕਿਸੇ ਦੇ ਅਪਰਾਧ ਮਾਫ ਨਹੀਂ ਕਰਦੇ, ਇਹਦਾ ਮਤਲਬ ਹੈ ਕਿ ਅਸੀਂ ਮਾਫੀ ਮੰਗ ਰਹੇ ਹਾਂ ਆਪਣੇ ਅਪਰਾਧਾਂ ਦੀ ਪ੍ਰਭੂ ਕੋਲੋਂ। ਪ੍ਰਭੂ, ਸਾਡੀ ਇੱਥੇ ਗਲਤੀ ਹੋਈ, ਸਾਨੂੰ ਮਾਫ ਕਰ ਦੇ। ਸਾਡੀ ਇਹ ਗਲਤੀ ਹੋਈ, ਸਾਨੂੰ ਮਾਫ ਕਰ ਦੇ। ਕਹਿੰਦਾ ਮਾਫ ਨਹੀਂ ਕਰੂਗਾ। ਪਤਾ ਕਿਉਂ? ਕਿਉਂਕਿ ਕਿਸੇ ਨੇ ਤੁਹਾਡੇ ਕੋਲੋਂ ਵੀ ਕੀ ਮੰਗੀ ਸੀ? ਥੋੜ੍ਹਾ ਧਿਆਨ ਇੱਧਰ, ਸੌਣਾ ਨਹੀਂ ਬਈ। ਕਿਸੇ ਨੇ ਤੁਹਾਡੇ ਕੋਲੋਂ ਵੀ ਕੀ ਮੰਗ ਲਈ ਸੀ? ਮਾਫੀ। ਇਹਦਾ ਮਤਲਬ ਆ ਸਵਰਗ ਦਾ ਕੰਟੈਕਟ ਕਿੱਥੇ ਜੁੜਿਆ ਆ? ਹਾਂਜੀ, ਧਰਤੀ ਦੇ ਬੰਦਿਆਂ ਨਾਲ।
ਤੁਸੀਂ ਪਰਮੇਸ਼ਵਰ ਕੋਲੋਂ ਮਾਫੀ ਮੰਗਦੇ ਹੋ, ਮੈਂ ਫਲਾਣੇ ਦਾ ਗੁਨਾਹ ਕੀਤਾ ਪ੍ਰਭੂ, ਮੈਂ ਢੀਂਗੜੇ ਦਾ ਗੁਨਾਹ ਕੀਤਾ ਪ੍ਰਭੂ, ਮੇਰੇ ਕੋਲ ਗਲਤੀ ਹੋ ਗਈ। ਪ੍ਰਭੂ ਦਾ ਤੇ ਲਿੰਕ ਹੀ ਹੈ ਨਹੀਂ ਇਹਦੇ 'ਚ। ਇਹਦੇ 'ਚ ਕੋਈ ਪ੍ਰਭੂ ਦਾ ਲਿੰਕ ਨਹੀਂ ਹੈਗਾ। ਇਸ ਆਇਤ ਬਿਲਕੁਲ ਸਪਸ਼ਟ ਦੱਸਦੀ ਹੈ ਵੀ ਕੋਈ ਲਿੰਕ ਨਹੀਂਗਾ। ਅਸਲ 'ਚ ਜਿਹਦਾ ਤੁਸੀਂ ਪਾਪ ਕੀਤਾ, ਜਿਹਦੀ ਗਲਤੀ ਕੀਤੀ, ਜਿਹਨੂੰ ਠੋਕਰ ਖਵਾਈ ਆ, ਮਾਫੀ ਤੁਸੀਂ ਉਹਦੇ ਕੋਲ ਮੰਗਣੀ ਹੁੰਦੀ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਪਰ ਅਸੀਂ ਬੋਰੀ ਵਿਛਾਉਂਦੇ ਆ ਤੇ ਸਾਨੂੰ ਪ੍ਰਭੂ ਮਾਫ ਕਰ ਦੇ, ਕਿਉਂਕਿ ਆਪਾਂ ਬੰਦੇ ਦੇ ਸਾਹਮਣੇ ਮਾਫੀ ਮੰਗਣ ਤੋਂ ਝਿਜਕਦੇ ਆ, ਡਰਦੇ ਆ। ਪਰ ਚੈਲੰਜ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਨਾ ਨਹੀਂਗਾ। ਚੈਲੰਜ ਇਹ ਨਹੀਂਗਾ ਪ੍ਰਭੂ ਕੋਲੋਂ ਮਾਫੀ ਮੰਗ ਲਓ। ਤੁਸੀਂ ਆਪਣੇ ਆਪ 'ਚ ਸੰਤੁਸ਼ਟ ਹੋ ਜਾਂਦੇ ਆ, ਆਪਾਂ ਮਾਫੀ ਮੰਗ ਲਈ, ਠੀਕ ਆ, ਪਰ ਕੀ ਉਹ ਗੁਨਾਹ, ਉਹ ਗਲਤੀ ਮਿਟ ਜਾਂਦੀ? ਉਹ ਤੇ ਉੱਥੇ ਬਣੀ ਰਹਿੰਦੀ, ਕਿਉਂਕਿ ਜਿਹਦੀ ਗਲਤੀ ਕੀਤੀ ਆ, ਉਹਦੇ ਤੇ ਤੁਸੀਂ ਮੱਥੇ ਲੱਗਣਾ ਹੀ ਨਹੀਂ ਚਾਹੁੰਦੇ। ਇਹ ਰੱਬਾਨੀ ਦੁਆ ਦੀ ਗੱਲ ਕਰ ਰਿਹਾ ਮੈਂ। ਸਾਡੇ ਅਪਰਾਧ ਸਾਨੂੰ ਕੀ ਕਰਦੇ? ਜਿੱਦਾਂ ਅਸੀਂ ਵੀ ਆਪਣੇ ਅਪਰਾਧੀਆਂ ਨੂੰ ਕੀ ਕਰਦੇ ਆਂ? ਮਾਫ ਕਰਦੇ ਆਂ। ਇਹ ਆਇਤ ਫੇਰ ਯਿਸੂ ਮਸੀਹ ਨੇ ਕਹੀ ਵੀ ਤਦ ਤੱਕ ਕੋਈ ਮਾਫੀ ਨਹੀਂ ਆ, ਕੋਈ ਮੇਰੇ ਵੱਲੋਂ ਮਾਫੀ ਨਹੀਂ ਆ, ਮੇਰੇ ਤੱਕ ਨਾ ਆਓ। ਪ੍ਰਭੂ ਕਹਿੰਦਾ, ਮੇਰੇ ਤੱਕ ਨਾ ਆਓ, ਉਸ ਬੰਦੇ ਤੱਕ ਜਾਓ ਜਿਹਦੀ ਤੁਸੀਂ ਗਲਤੀ ਕੀਤੀ, ਜਿਹਦੇ ਨਾਲ ਧੋਖਾ ਕੀਤਾ ਆ, ਜਿਹਦੇ ਨਾਲ ਗਲਤ ਕੀਤਾ ਆ, ਉਸ ਬੰਦੇ ਤੱਕ ਜਾਓ। ਔਖਾ ਵਾ ਕਿ ਸੌਖਾ, ਦੱਸੋ? ਰੱਬ ਕੋਲ ਦੁਆ ਕਰਕੇ ਮਾਫੀ ਮੰਗਣੀ ਸੌਖੀ ਕਿ ਔਖੀ? ਬੋਲੋ, ਬੋਲਦੇ ਨਹੀਂ, ਕੀ ਗੱਲ? ਸੌਖੀ ਕਿ ਔਖੀ? ਤੇ ਉਹੋ ਹੀ ਬੰਦੇ ਕੋਲ ਮੰਗਣੀ ਹੋਏ ਤੇ ਔਖੀ ਆ। ਪਰ ਮੈਂ ਕਹਿੰਦਾ ਤਵਾ ਭਾਵੇਂ ਲੱਗ ਜੇ, ਮਾਫੀ ਮੰਗ ਲੈਣੀ। ਮੈਂ ਕਿਸੇ ਦਾ ਪਾਪ ਕੀਤਾ, ਉਹਦੇ ਕੋਲ ਮੈਂ ਕਿੰਨੀ ਵਾਰੀ ਮਾਫੀ ਮੰਗੀ, ਦਿੱਤੀ ਨਹੀਂ ਉਹਨੇ ਅਜੇ ਤੱਕ। ਪ੍ਰਚਾਰ ਉਹ ਮਾਫੀ ਦਾ ਕਰਦਾ ਵਾ, ਕਿੰਨੇ ਸਮਝਣ ਡਏ?
ਹਾਲੇਲੂਇਆ, ਆਮੀਨ। ਓਨਾ ਚਿਰ ਕੋਈ ਮਾਫੀ ਨਹੀਂ ਆ ਜਿੰਨਾ ਚਿਰ ਤੁਸੀਂ ਪਹਿਲਾਂ ਕਿਸੇ ਨੂੰ ਮਾਫ ਨਹੀਂ ਕਰਦੇ। ਮੇਰਾ ਚੈਨਲ ਲੈ ਲਿਆ ਕਿਸੇ ਨੇ, ਖੋਹ ਲਿਆ ਚੈਨਲ ਮੇਰਾ, ਸਾਰੀਆਂ ਕਾਰਵਾਈਆਂ ਬਣਦੀਆਂ ਨੇ, ਕੋਈ ਨਹੀਂ ਕੀਤੀ। ਹਾਲੇਲੂਇਆ। ਕੁਛ ਨਹੀਂ ਕਿਹਾ, ਕਰੀ ਜਾ। ਪਰ ਦੁੱਖ ਇਸ ਗੱਲ ਦਾ ਲੱਗਦਾ ਕਿ ਬੰਦੇ ਨੇ ਮੇਰੇ ਚੈਨਲ ਤੋਂ ਪਰਮੇਸ਼ਰ ਦੇ ਮਸਹ ਕੀਤੇ ਹੋਏ ਪ੍ਰਚਾਰਾਂ ਨੂੰ ਹੀ ਉਡਾ ਦਿੱਤਾ। ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਆ। ਲਿਖਿਆ, ਜੇ ਤੂੰ ਜਗਵੇਦੀ ਤੇ ਜਾਵੇਂ। ਆ ਪ੍ਰਚਾਰ ਮੈਨੂੰ ਕਿੱਥੋਂ ਚੇਤੇ ਆਇਆ? ਅੱਜ ਮੈਂ ਕੋਈ ਚੀਜ਼ ਲੈਣ ਗਿਆ ਬਾਜ਼ਾਰ ਤੋਂ, ਉਹ ਸਵੇਰੇ ਸਵੇਰੇ ਉਹਨਾਂ ਨੇ ਦਿੱਤੀ। ਉਹ ਦੁਕਾਨਦਾਰ ਇੰਨੇ ਚਲਾਕ ਆ, ਕਿਸੇ ਦੀਆਂ ਅੱਖਾਂ 'ਚੋਂ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਇਹਨੇ ਪੈਸੇ ਦੇਣੇ ਆ ਦੁਕਾਨ ਤੇ ਕਿ ਨਹੀਂ। ਉਹਨੇ ਮੈਨੂੰ ਚੀਜ਼ ਦੇ ਦਿੱਤੀ, ਮੈਂ ਮੋਟਰਸਾਈਕਲ ਫੜਿਆ ਤੇ ਆ ਗਿਆ। ਅਜੇ ਮੈਂ ਨੌਸ਼ਹਿਰਾ ਪਾਰ ਕਰਨ ਹੀ ਲੱਗਾ, ਮੈਨੂੰ ਯਾਦ ਆ ਗਿਆ ਕਿ ਮੈਂ ਤੇ ਗੂਗਲ ਪੇ ਕੀਤੇ ਹੀ ਨਹੀਂ, ਨਾ ਉਹਨੇ ਪੁੱਛੇ। ਔਰ ਉਹ ਆਇਤ ਨੇ ਮੇਰਾ ਪਿੱਛਾ ਕਰਨਾ ਸ਼ੁਰੂ ਕੀਤਾ, ਜਿਹੜੀ ਇਹ ਕਹਿੰਦੀ ਆ ਵੀ ਜਦ ਤੂੰ ਜਗਵੇਦੀ ਉੱਤੇ ਜਾਵੇਂ ਤੇ ਤੈਨੂੰ ਇਹ ਚੇਤਾ ਆ ਜੇ ਵੀ ਤੂੰ ਆਪਣੇ ਭਰਾ ਦਾ ਪਾਪ ਕੀਤਾ ਵਾ, ਉਹਨੂੰ ਮਾਫ ਨਹੀਂ ਕੀਤਾ, ਤੂੰ ਨਾਰਾਜ਼ ਆ ਆਪਣੇ ਭਰਾ ਨਾਲ, ਤੇ ਕਹਿੰਦਾ ਆਪਣੀ ਭੇਂਟ ਉੱਥੇ ਹੀ ਛੱਡ ਕੇ ਉਹਦੇ ਨਾਲ ਸੁਲ੍ਹਾ ਕਰ ਤੇ ਫਿਰ ਭੇਂਟ ਚੜ੍ਹਾ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਮਸੀਹਤ ਰੌਲਾ ਜਾਂ ਹੱਥਾਂ ਦਾ ਕੰਬਣਾ ਨਹੀਂਗਾ। ਮਸੀਹਤ ਦਾ ਪਤਾ ਇੱਥੇ ਲੱਗਦਾ ਆ। ਤੁਹਾਨੂੰ ਪਤਾ ਕੀ ਹੋਣਾ ਚਾਹੀਦਾ? ਲਿਖਿਆ ਜ਼ੀਰੋ। ਕੀ ਹੋਣਾ ਚਾਹੀਦਾ? ਆਓ ਤੁਹਾਨੂੰ ਮੈਂ ਜ਼ੀਰੋ ਦਾ ਕਮਾਲ ਵਿਖਾਵਾਂ। ਇੱਕ ਦੇ ਅੱਗੇ ਜ਼ੀਰੋ ਲੱਗ ਜੇ ਤੇ ਕਿੰਨੇ ਬਣ ਗਏ ਬਈ? ਉਹਦੇ ਅੱਗੇ ਜ਼ੀਰੋ ਲੱਗ ਜੇ, ਕਿੰਨੇ ਬਣ ਗਏ? ਕਿੰਨੇ ਮਤਲਬ 10 ਗੁਣਾ ਜ਼ੀਰੋ 10 ਗੁਣਾ ਕਰਦੀ ਆ ਤੁਹਾਨੂੰ।
10 ਤੋਂ ਕੀ ਬਣ ਗਏ? ਬੋਲੋ, ਬੋਲਦੇ ਕਿਉਂ ਨਹੀਂ? 10 ਤੋਂ ਕੀ ਬਣ ਗਿਆ? ਕਿੰਨੇ ਗੁਣਾ ਵੱਧ ਹੋ ਗਿਆ? ਹਨਾ? ਉਹਦੇ ਅੱਗੇ ਜ਼ੀਰੋ ਲਾ ਦਿਓ, ਕਿੰਨੇ? 100 ਨੂੰ 10 ਨਾਲ ਗੁਣਾ ਕਰੋ, ਕਿੰਨੇ ਹੋ ਗਏ? 1000। 100 ਦੇ ਅੱਗੇ ਜ਼ੀਰੋ ਲਾਓ, ਕਿੰਨੇ ਹੋ ਗਏ? 1000 ਨੇ ਇੱਕ 100 ਨੂੰ ਕਿੰਨਾ ਵਧਾਇਆ? 10 ਗੁਣਾ। ਉਹਦੇ 1000 ਦੇ ਅੱਗੇ ਫੇਰ ਜ਼ੀਰੋ ਲਾ ਦਿਓ, ਉਹ 1000 ਕਿੰਨਾ ਬਣ ਗਿਆ? 10,000। ਕਿੱਦਾਂ ਬਣ ਗਿਆ ਉਹ? ਜਿਹੜੀ ਜ਼ੀਰੋ ਆ, ਉਹ ਤੁਹਾਨੂੰ 10 ਗੁਣਾ ਵਧਾਉਂਦੀ ਹੈ। ਜ਼ੀਰੋ ਦਾ ਮਤਲਬ ਆ 10 ਗੁਣਾ, ਜਮਾ 10 ਨਹੀਂ, ਤਕਸੀਮ 10 ਨਹੀਂ। ਜ਼ੀਰੋ ਦਾ ਮਤਲਬ ਆ ਗੁਣਾ। ਔਰ ਸਭ ਤੋਂ ਵੱਡੀ ਰਕਮ ਕਿਹੜੇ ਚਿੰਨ੍ਹ ਨਾਲ ਹੁੰਦੀ ਆ? ਗੁਣਾ ਨਾਲ। ਠੀਕ ਹੈ। ਔਰ ਗੁਣਾ ਦਾ ਨਿਸ਼ਾਨ ਕੀ ਹੁੰਦਾ? ਗਲਤ ਆ ਮੈਂ, ਗਲਤ ਆ ਮੈਂ। ਕਿਉਂ ਭਾਈ ਸੋਨੂ? ਗੁਣਾ ਦਾ ਨਿਸ਼ਾਨ ਕੋਈ ਦੱਸੇ ਮੈਨੂੰ ਕਰਕੇ ਕਿੱਦਾਂ ਹੁੰਦਾ ਹੱਥ ਨਾਲ। ਓ ਬੋਲੋ, ਕੀ ਗੱਲ ਆ? ਠੀਕ ਭਾਜੀ, ਆ ਚਿੱਟੇ ਕੱਪੜੇ, ਬੋਲੋ ਕੁਝ ਪਾਸਟਰ ਦੇ ਮਗਰ, ਬੋਲੋ ਕੁਝ। ਇਹ ਪਤਾ ਕਿਹੜੇ ਨਹੀਂ ਬੋਲਦੇ? ਜਿਹੜੇ ਇਦਾਂ ਜ਼ਿਆਦਾ ਕਰਦੇ ਆ। पास्टर जी, ये औरत कह रही है कि मैं कल से सुन नहीं रही थी, आज आपने सुनाना शुरू कर दिया। ਆਮੀਨ। ਪੱਲੇ ਕੱਖ ਨਹੀਂ, ਪੱਲੇ। ਗੁਣਾ ਦਾ ਮਤਲਬ ਹੁੰਦਾ ਵਾ ਮੈਂ ਇੱਥੇ ਵੀ ਗਲਤ ਹਾਂ, ਔਰ ਜਿੱਦਣ ਤੁਸੀਂ ਮੰਨ ਲਿਆ ਮੈਂ ਗਲਤ ਹਾਂ, ਉਦਣ ਹੀ ਵਧਣਾ। ਕਿੰਨੇ ਸਮਝਣ ਡਏ? ਗੁਣਾ ਦਾ ਨਿਸ਼ਾਨ ਕੀ ਆ ਬਈ? ਮੈਂ ਗਲਤ ਆ। ਮੈਂ ਗਲਤ ਦਾ ਨਿਸ਼ਾਨ ਆ ਵੀ ਤੂੰ ਠੀਕ ਹੋ ਤੇ ਤੂੰ ਉੱਥੇ ਰਹਿ, ਤੇ ਮੈਂ ਗਲਤ ਹੋ ਕੇ ਚੱਲਿਆ ਈ। ਕਿੰਨੇ ਸਮਝਣ ਡਏ? ਅੱਜ ਅਸੀਂ ਚਰਚ ਗਏ, ਭਾਈ ਨੇ ਲੱਤ ਗਾਂਹ ਕਰ ਲਈ, ਇਹ ਪ੍ਰਚਾਰ ਆ। ਸਟੇਜ ਤੋਂ ਥੱਲੇ ਆ ਗਿਆ, ਫੇਰ ਸਟੇਜ ਤੇ ਚੜ੍ਹ ਗਿਆ, ਇਹ ਪ੍ਰਚਾਰ ਆ।
ਜਿੱਦਣ ਤੁਸੀਂ ਠੀਕ ਹੋ ਗਏ ਨਾ, ਉੱਥੇ ਰੁਕ ਜਾਣਾ। ਓਕੇ ਦਾ ਨਿਸ਼ਾਨ ਕੀ ਹੁੰਦਾ ਭਲਾ? ਥੋੜ੍ਹਾ ਦੱਸੋ ਮੈਨੂੰ। ਓਕੇ ਦਾ ਮਤਲਬ ਹੈ ਠੀਕ ਆ, ਰੋਕ ਦੇ, ਠੀਕ ਆ। ਇਹਦਾ ਨਿਸ਼ਾਨ ਕੀ ਹੁੰਦਾ? ਓਕੇ। ਰੋਕਦੇ ਰੋਕਦੇ ਠੀਕ ਆ, ਹੁਣ ਬਿਲਕੁਲ ਠੀਕ ਆ, ਓਕੇ, ਇਹ ਤੋਂ ਕੰਮ ਗਾਂਹ ਜਾਊ? ਇਹ ਕਰਕੇ ਓਕੇ ਨਾ ਹੋਵੋ, ਫੋਕੇ ਹੋਵੋ। ਭਰੇਗਾ ਪ੍ਰਭੂ ਤੁਹਾਨੂੰ। ਓਕੇ ਦਾ ਮਤਲਬ ਸਹੀ, ਯੈਸ, ਸਹੀ ਆ। ਤੇ ਸਹੀ ਤੋਂ ਗਾਂਹ ਕੱਖ ਨਹੀਂ ਹੁੰਦਾ। ਜਿਹੜੇ ਕੰਮ ਦੇ ਵਿੱਚ ਤੁਹਾਨੂੰ ਮੈਡਮ ਸਹੀ ਮਾਰਦੇ, ਤੁਸੀਂ ਅੱਗੇ ਤੋਂ ਕਰੋਗੇ? ਕਿਉਂਕਿ ਤੁਸੀਂ ਕੰਪਲੀਟ ਕਰ ਲਿਆ। ਕਿੰਨੇ ਸਮਝਣ ਡਏ? ਤੇ ਜਿਹਦਾ ਹੋ ਗਿਆ ਗਲਤ ਹੈ, ਸੰਘਰਸ਼ ਕਿੰਨੇ ਕਰਨਾ? ਕਿਉਂ ਭਾਈ ਜੀ? ਤੇ ਵਚਨ ਕੀ ਕਹਿੰਦਾ ਸਾਨੂੰ ਸਹੀ? ਵਚਨ ਕਹਿੰਦਾ ਨਹੀਂ, ਨਹੀਂ, ਗਲਤ ਆ। ਸੁਣਾਉਣ ਵਾਲਾ ਵੀ, ਸੁਣਨ ਵਾਲੇ ਵੀ। ਹਾਲੇਲੂਇਆ, ਆਮੀਨ। ਗਲਤ ਦਾ ਨਿਸ਼ਾਨ ਜਿਹੜਾ ਆ, ਇਹ ਬੰਦੇ ਨੂੰ ਸਹੀ ਕਰਨ ਵੱਲ ਲੈ ਜਾਂਦਾ ਆ, ਤੇ ਸਹੀ ਦਾ ਨਿਸ਼ਾਨ ਕਿਸੇ ਵੇਲੇ ਬੰਦੇ ਨੂੰ ਗਲਤ ਕਰਨ ਵੱਲ ਲੈ ਜਾਂਦਾ। ਤੁਸੀਂ ਐਵੇਂ ਕਿਸੇ ਨੂੰ ਕਹੀ ਜਾਓ ਸਹੀ ਆ, ਸਹੀ ਆ, ਉਹਨੇ ਸੰਘਰਸ਼ ਕਰਨਾ ਹੀ ਨਹੀਂ ਜਿਹੜੇ ਕੰਮ 'ਚੋਂ ਕਰਨ ਡਿਆ, ਉਹਨੇ ਅੱਗੇ ਵਧਣਾ ਹੀ ਨਹੀਂ, ਉਹਨੇ ਕਹਿਣਾ ਮੈਂ ਸਹੀ ਹੋ ਗਿਆ। ਇਸ ਕਰਕੇ ਬੰਦੇ ਦੀ ਸਿਫਤ ਕਰਨ ਨਾਲੋਂ ਬੰਦੇ ਦੀ ਡੰਡ ਲਾ ਦਿਓ, ਉਹ ਚੰਗੀ ਜੇ। ਟੱਕਰਾਂ ਤੇ ਮਾਰੇਗਾ ਕੰਧਾਂ ਨੂੰ, ਖਿਝ ਕੇ ਕੋਈ ਫੈਸਲਾ ਤੇ ਲਊਗਾ ਕਿ ਨਹੀਂ? ਰਾਤੀਂ ਮੈਨੂੰ ਫੋਨ ਆ ਗਿਆ ਇੱਕ ਮਾਂ ਦਾ, ਮੇਰਾ ਮੁੰਡਾ ਫਸਣ ਡਿਆ, ਦੁਆ ਕਰੋ। ਮੈਂ ਕਿਹਾ ਮੈਂ ਨਹੀਂ ਕਰਨੀ। ਮੈਂ ਕਿਹਾ ਮੇਰਾ ਮੁੰਡਾ ਵੀ ਕਿਤੇ ਫਸੂਗਾ ਤੇ ਮੈਂ ਪਿਓ ਵਾਂ, ਮੈਂ ਵੀ ਏਦਾਂ ਕਹਿਣਾ ਹੀ ਆ, ਸੇਵਕਾਂ ਨੂੰ ਦੁਆ ਕਰਿਓ, ਪਰ ਗੱਲ ਕਰ ਵੀ ਬਣਦੀ ਆ। ਨਾਲੇ ਵੈਸੇ ਮੇਰੀ ਦੁਆ ਤਾਂ ਲੱਗਦੀ ਨਹੀਂ ਕਿਸੇ ਨੂੰ, ਜੇ ਲੱਗਦੀ ਹੁੰਦੀ ਤੇ ਚਰਚ ਨਾ ਭਰਿਆ ਹੁੰਦਾ। ਕਿੰਨੇ ਸਮਝਣ ਡਏ? ਪਰ ਇੱਕ ਚੀਜ਼ ਲੱਗ ਜਾਂਦੀ ਜੀ, ਉਹ ਕਿਤੇ ਤੰਗ ਹੋ ਕੇ ਕਹਿ ਨਾ ਦਵਾਂ ਮੈਂ। ਲੱਗੀ ਜੇ ਕਈਆਂ ਨੂੰ। ਕਈ ਆਂਹਦੇ ਸਰਾਪ ਦਿੰਦਾ। ਏਲੀਆ ਦੇ ਮੂੰਹ ਚੋਂ ਸਰਾਪ ਕਢਵਾਇਆ ਸੀ ਕਿ ਜਾਂ ਏਲੀਆ ਨੇ ਦਿੱਤਾ ਸੀ? ਅਹਾਬ ਨੇ ਕਢਵਾਇਆ ਸੀ ਆਪਣੀਆਂ ਗੱਲਾਂ ਕਰਕੇ।
ਹਾਲੇਲੂਇਆ। ਤੋ ਕੀ ਹੋਣਾ ਹੈ ਆਪਾਂ ਬਈ? ਗਲਤ ਹੋਣਾ। ਸਹੀ ਪ੍ਰਭੂ ਭੋਜ ਲੈ ਕੇ ਵੀ ਆਪਾਂ ਕੀ ਹੋਣਾ ਵਾ? ਬਹੁਤ ਗੂੰਗੇ ਜੇ, ਰਿਕਾਰਡਿੰਗ ਚੱਲਣ ਡਈ। ਸਹੀ ਪ੍ਰਭੂ ਭੋਜ ਲੈ ਕੇ ਵੀ ਕੀ ਹੋਣਾ ਆਪਾਂ? ਸਹੀ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਲੈ ਕੇ ਵੀ ਕੀ ਹੋਣਾ? ਤੇ ਮਸਹ ਹੋ ਕੇ ਵੀ ਕੀ ਹੋਣਾ ਆਪਾਂ? ਪ੍ਰਭੂ, ਸਾਰਾ ਕੁਝ ਕਰਕੇ ਵੀ ਅਸੀਂ ਨਿਕੰਮੇ ਬੰਦੇ ਆਂ। ਬਾਈਬਲ 'ਚ ਲਿਖਿਆ, ਇੱਕ ਨੌਕਰ ਆਉਂਦਾ ਆ, ਉਹ ਇੱਕ ਮਾਲਕ ਨੂੰ, ਮਾਲਕ ਜਿਹੜਾ ਵਿਹਲਾ ਹੀ ਬੈਠਾ ਘਰ ਵਿੱਚ, ਨੌਕਰ ਸਾਰੇ ਕੰਮ ਕਰਕੇ ਘਰ ਵਿੱਚ ਮਾਲਕ ਨੂੰ ਆ ਕੇ ਇਹ ਨਹੀਂ ਕਹਿ ਸਕਦਾ, "ਰੋਟੀ ਪਾ ਕੇ ਦੇ।" ਆ ਧਿਆਨ ਰੱਖਣ ਨਹੀਂ ਡਏ, ਕੀ ਗੱਲ ਆ? ਪ੍ਰੈਕਟਿਸ ਨਹੀਂ ਕਰਾਈ ਅੱਜ ਤ੍ਰਿਸ਼ਾ ਦੀ ਕਿਸੇ ਕੋਲ? ਕਿੰਨੇ ਸਮਝਣ ਡਏ? ਮੈਂ ਜਦੋਂ ਆਪਣੇ ਚਰਚ ਵਾਲਿਆਂ ਨੂੰ ਵੇਖਣਾ, ਕਾਲੀ ਚੁੰਨੀ, ਚਿੱਟੇ ਉਹ, ਤੇ ਉੱਥੇ ਟਾਈਮ ਨਾਲ ਹੀ ਗਏ ਹੁੰਦੇ। ਕਿੰਨੇ ਸਮਝਣ ਡਏ? ਉਹ ਜਿੱਦਾਂ ਮੈਂ ਦੱਸਿਆ, ਹੁਣ ਉੱਠਣ 'ਚ ਮੈਨੂੰ ਪ੍ਰੋਬਲਮ ਹੈ, ਉਹ ਘੜੀ ਮੁੜੀ ਕੀ ਉੱਠਣਾ, ਇਦਾਂ ਹੀ ਕਰਨ ਡਏ ਸੀ। ਹਾਂ, ਵੀ ਪਹਿਲਾਂ ਇਹਨਾਂ ਦੇ ਸਿਰ ਤੇ ਹੱਥ ਰੱਖੋ, ਇਹ ਹਿੱਲਣੋਂ ਹਟਣ। ਕਿੰਨੇ ਸਮਝਣ ਡਏ? ਮੈਂ ਇਹੋ ਤੇ ਕਹਿਣ ਡਿਆ ਵਾਂ ਵੀ ਗਲਤ ਕਹੋ, ਪ੍ਰਭੂ ਅਸੀਂ ਗਲਤ ਆ, ਜ਼ੀਰੋ ਆ। ਜਦੋਂ ਜ਼ੀਰੋ ਹੋਈ, ਉਦੋਂ ਪ੍ਰਭੂ ਨੂੰ ਕਰਜ਼ਾਈ ਕਰ ਦੇਣਾ ਤੁਸੀਂ। ਉਹਨੂੰ 100 ਦਾ 1000 ਕਰਨਾ ਹੀ ਪੈਣਾ ਤੇ 1000 ਦਾ ਉਹਨੂੰ 10,000 ਕਰਨਾ ਪੈਣਾ। ਇਹ ਕਰਕੇ ਨੰਬਰ ਨਾ ਬਣਾਓ, ਸੰਖਿਆ ਨਾ ਬਣਾਓ। ਹੈ ਕਿ ਨਹੀਂ? ਪ੍ਰਭੂ ਦੇ ਸਾਹਮਣੇ ਨੰਬਰਾਂ ਦਾ ਕੰਮ ਨਹੀਂ, ਜ਼ੀਰੋ ਦਾ ਕੰਮ ਜੇ। ਜ਼ੀਰੋ ਦਾ ਪੁਆੜਾ ਇਹ ਆ ਵੀ ਗੂਗਲ ਪੇ ਕਰਨ ਲੱਗਿਆਂ ਜੇ ਜ਼ੀਰੋ ਕਿਤੇ ਵੱਧ ਲੱਗ ਗਈ, ਹੋ ਗਿਆ ਇਹ ਬੰਦਾ। ਇਹ ਕਰਕੇ ਖਤਰਾ ਕਿਹੜੇ ਬੰਦੇ ਤੋਂ ਆ? ਜਿਹੜਾ ਝੱਟ ਹੀ ਕੀ ਹੋ ਜਾਂਦਾ ਪ੍ਰਭੂ ਅੱਗੇ? ਜ਼ੀਰੋ। ਤਰੀਕਾ ਹੀ ਇਹ ਆ ਵਧਣ ਦਾ, ਹੋਰ ਕੋਈ ਤਰੀਕਾ ਨਹੀਂ ਹੈਗਾ। ਐਟੀਟਿਊਡ, ਸਾਨੂੰ ਕੀ ਆਉਂਦਾ, ਕੀ ਨਹੀਂ ਆਉਂਦਾ, ਅਸੀਂ ਕਿੰਨਾ ਸੋਹਣਾ ਵਚਨ ਸੁਣਾ ਸਕਦੇ ਆਂ, ਗਾ ਸਕਦੇ ਆਂ, ਕੁਝ ਵੀ ਕਰੀ ਜਾਓ ਭਾਵੇਂ। ਹਾਂ, ਮੈਂ ਗੱਲ ਕਰ ਰਿਹਾ ਸੀਗਾ ਕਿ ਇੱਕ ਮਾਲਕ ਨੂੰ ਨੌਕਰ ਕੰਮਕਾਰ ਕਰਕੇ ਆ ਕੇ ਕਹੂਗਾ, "ਰੋਟੀ ਪਾ ਕੇ ਦੇ"? ਬਾਈਬਲ 'ਚ ਲਿਖਿਆ, ਕਹੂਗਾ? ਫਿਰ ਵੀ ਉਹਨੇ ਸਾਰਾ ਕੁਝ ਆ ਕੇ ਰੋਟੀ ਬਣਾ ਕੇ ਵਿਹਲੇ ਮਾਲਕ ਨੂੰ ਹੀ ਕਹਿਣਾ ਵਾ।
ਆ ਲਓ ਜੀ, ਪਹਿਲਾਂ ਤੁਸੀਂ ਖਾਓ। ਕੰਮ ਕਿਹਨੇ ਕੀਤਾ ਸਾਰਾ ਦਿਨ? ਮਾਲਕ ਕੀ ਰਿਹਾ? ਫਿਰ ਵੀ ਨੌਕਰ ਨੇ ਹੀ ਆ ਕੇ ਕੀਤਾ ਸਾਰਾ ਕੁਝ, ਉਹਨੂੰ ਵਿਹਲੇ ਨੂੰ ਰੋਟੀ ਦੇ ਦਿੱਤੀ। ਕਿਉਂ, ਕੀ ਆ ਭਲਾ ਉਹ? ਨੌਕਰ ਆ। ਉਹ ਵਿਹਲਾ ਰਹਿਣ ਵਾਲਾ ਕੌਣ ਆ? ਬੋਲੋ। ਕਲਾਮ 'ਚ ਅਗਲੀ ਲਾਈਨ ਲਿਖਿਆ ਕਿ ਇਸੇ ਤਰ੍ਹਾਂ ਤੁਸੀਂ ਸਭ ਕੁਝ ਕਰਕੇ ਕਹੋ, ਅਸੀਂ ਨਿਕੰਮੇ ਆਂ। ਸਭ ਕੁਝ ਕਰਕੇ ਕਹੋ, ਅਸੀਂ ਨਿਕੰਮੇ ਆਂ। ਚਰਚ ਵਿੱਚ ਝਾੜੂ ਲਾ ਕੇ ਕਹੋ ਅਸੀਂ, ਮੈਂ ਝਾੜੂ ਲਾਉਣ ਡਈ ਹਾਂ ਤੇ ਉਹ ਨਾ ਪਰਾਂ ਖਲੋਤੀ ਸੀ ਤੇ ਤੂੰ ਵੀ ਛੱਡ ਦਿੰਦੀ। ਤੇਰੇ ਨਾਂ ਤੇ ਜਦੋਂ ਦੇ ਅਸੀਂ ਜੁੜੇ ਆਂ, ਅਸੀਂ ਜੁੜੇ ਆਂ, ਕਿੰਨੇ ਛੱਡ ਛੱਡ ਤੈਨੂੰ ਗਏ, ਕਿੰਨੇ ਛੱਡ ਛੱਡ ਗਏ, ਕਿੰਨੇ ਗਏ? ਓ ਭੈਣਾ ਜੀ ਰੋਜ਼ ਆ, ਤੂੰ ਨਹੀਂ ਖਲੋਤੀ, ਇਹ ਖੁਦਾ ਨੇ ਤੈਨੂੰ ਖਿਲਾਰਿਆ ਈ ਓ। ਕਿੰਨੇ ਸਮਝਣ ਡਏ? ਆ ਚੌਲਾਂ 'ਚ ਜੀਰਾ ਮੈਂ ਪਾਇਆ ਤੇ ਚੌਲ ਬਣੇ, ਨਹੀਂ ਤੇ ਬਣਨੇ ਹੀ ਨਹੀਂ। ਆ ਜਦੋਂ ਦਾ ਮੈਂ ਆ ਕੇ ਸਾਊਂਡ ਲਾਉਣ ਲੱਗਾ, ਉਦੋਂ ਦੀ ਬੰਦਗੀ ਸ਼ੁਰੂ ਹੋਈ ਆ, ਨਹੀਂ ਤੇ ਇੱਥੇ ਤੇ ਮਾੜਾ ਹਾਲ ਹੀ। ਲਿਖਿਆ, ਸਭ ਕੁਝ ਕਰਕੇ ਕਹੋ ਅਸੀਂ ਨਿਕੰਮੇ ਆਂ। ਪਤਾ ਕੀ ਆ, ਉਹ ਤੁਹਾਡੇ ਕੋਲ ਕੰਮ ਹੀ ਲੈ ਰਿਹਾ ਨਾ, ਇਹੋ ਹੀ ਬੜੀ ਵੱਡੀ ਗੱਲ ਆ। ਇਹੋ ਹੀ ਬੜੀ ਵੱਡੀ ਗੱਲ ਆ ਵੀ ਤੁਹਾਨੂੰ ਆਪਣੇ ਪ੍ਰੋਗਰਾਮ 'ਚ, ਆਪਣੀ ਯੋਜਨਾ 'ਚ ਸ਼ਾਮਲ ਕਰ ਰਿਹਾ, ਇਹੀ ਬੜੀ ਵੱਡੀ ਗੱਲ ਆ। ਹਾਲੇਲੂਇਆ। ਤੋ ਕਿੰਨਾਂ ਦੇ ਅਪਰਾਧ ਮਾਫ ਕਰੋ ਪਹਿਲਾਂ? ਬੰਦਿਆਂ ਦੇ। ਐਦਾਂ ਹੀ ਪ੍ਰਭੂ ਭੋਜ ਲੈਣ ਡੈ ਪੈਂਦੇ ਆ, ਕੋਈ ਮਾਫੀ ਨਹੀਂ, ਕੋਈ ਦਿਲ ਸਾਫ਼ ਨਹੀਂ, ਕੋਈ ਕੁਛ ਨਹੀਂ, ਰਿਜੂ ਰਿਜੂ ਕਰਦੇ ਰਹਿੰਦੇ ਆ। ਇਹਦੇ ਯਹੂਦਾ ਵਾਲਾ ਹਿਸਾਬ ਆ। ਯਹੂਦਾ ਦਾ ਧਿਆਨ ਪ੍ਰਭੂ ਭੋਜ ਵਾਲੀ ਬੰਦਗੀ ਵਿੱਚ, ਪ੍ਰਭੂ ਭੋਜ ਵਾਲੀ ਬੰਦਗੀ ਚ ਨਹੀਂ ਸੀਗਾ। ਯਹੂਦਾ ਪ੍ਰਭੂ ਭੋਜ ਦੀ ਮੀਟਿੰਗ ਤੇ ਆ ਗਿਆ, ਪਰ ਧਿਆਨ ਉਹਦਾ ਯਾਜਕਾਂ ਫਰੀਸੀਆਂ ਦੀ ਥੈਲੀ ਵੱਲ ਸੀਗਾ। ਤੋ ਪ੍ਰਭੂ ਭੋਜ ਦੀ ਮੀਟਿੰਗ ਚ ਆ ਕੇ ਪ੍ਰਭੂ ਭੋਜ ਲੈਣ ਦਾ ਮਤਲਬ ਇਹ ਨਹੀਂਗਾ ਵੀ ਜੈ ਜੈਕਾਰ ਹੋ ਗਈ, ਘੜੀ ਦੀ ਘੜੀ ਰੋ ਲਿਆ। ਤੇ 6 ਦਿਨ ਕਿਸੇ ਦਾ ਵੀ ਖੋਹ ਲਿਆ। ਕਿੰਨੇ ਸਮਝਣ ਡਏ?
ਸੱਤਵੇਂ ਦਿਨ 10ਾਂ ਦਾ ਨੋਟ ਬੋਲਿਆ ਤੇ 6 ਦਿਨ ਜੇਬੇ ਚੋਂ ਵੀ ਖੋਹ ਲਿਆ। ਤੈਨੂੰ 10 ਨਹੀਂ ਦਿੱਤੇ, 10 ਨਹੀਂ ਦਿੱਤੇ ਤੈਨੂੰ, ਦਾਨ ਨਹੀਂ ਦਿੰਦੇ। ਆ ਦਾਨ ਗਿਣ ਲਿਓ ਮੇਰਾ ਫਿਰ ਅੱਜ, ਹੌਕੇ ਨਾ ਨਿਕਲਣ ਕਿਤੇ ਆਖਿਓ। ਹਾਂ, ਇੱਕ ਮੈਨੂੰ ਕਹਿੰਦਾ, ਮੀਟਿੰਗ ਵਾਲੇ ਦਿਨ ਨਹੀਂ ਆਉਣਾ ਆਪਾਂ, ਐਤਵਾਰ ਨਹੀਂ ਆਉਣਾ, ਨਿਆਣਿਆਂ ਦੀਆਂ ਨਾ ਫੀਸਾਂ ਵਾ, ਕਿਰਾਏ ਆ। ਲਓ ਜੀ, ਹੁਣ ਜਨਾਨੀ ਲੱਤਾਂ ਹੀ ਘੁੱਟਦੀ ਰਹਿੰਦੀ ਉਹਦੀਆਂ। ਕੀ ਹੋਣਾ ਹੈ ਭਲਾ? ਜ਼ੀਰੋ। ਇਹ ਮੂੰਹ ਤੋਂ ਤੁਹਾਡੇ ਤੋਂ ਪਤਾ ਲੱਗ ਜਾਂਦਾ ਵੀ ਤੁਸੀਂ ਜ਼ੀਰੋ ਬਣੇ ਜੇ ਮੇਰੀ ਗੱਲ ਸੁਣ ਕੇ ਕਿ ਜਾਂ ਹੀਰੋ ਬਣੇ ਜੇ। ਜਿਹੜਾ ਕਹਿੰਦਾ ਨਾ ਮੈਂ ਜ਼ਿਆਦਾ ਨੇੜੇ ਆ, ਧੋਖੇ ਜਿੰਨੇ ਕੁ ਖਾ ਗਏ ਨਾ, ਜੈ ਜੈਕਾਰ ਹੀ ਆ। ਬਹੁਤ ਜ਼ਿਆਦਾ ਨੇੜੇ ਰਹਿਣ ਵਾਲੇ ਬੰਦੇ ਨੂੰ ਸਾਰਿਆਂ ਦੇ ਸਾਹਮਣੇ ਝਿੜਕੋ, ਉਹ ਜਿੰਨੀਆਂ ਨਿੱਕੀਆਂ ਨਿੱਕੀਆਂ ਭਲਾਈਆਂ ਤੁਹਾਨੂੰ ਸਾਰਾ ਚੇਤੇ ਕਰਾ ਦੂਗਾ। ਕਿੰਨੇ ਸਮਝ ਆਂਦਾ? ਕਲਾਮ 'ਚ ਲਿਖਿਆ, ਸਭ ਕੁਝ ਕਰਕੇ ਕਹੋ ਅਸੀਂ ਨਿਕੰਮੇ, ਕੱਖ ਨਹੀਂ ਕੀਤਾ। ਸਭ ਕੁਝ ਕਰਕੇ ਵੀ ਤੁਸੀਂ ਮਾਲਕ ਥੋੜ੍ਹੀ ਬਣ ਜਾਂਦੇ ਹੋ, ਰਹਿੰਦੇ ਤੇ ਨੌਕਰ ਦੇ ਨੌਕਰ ਹੀ। ਉਹ ਵਿਹਲਾ ਰਹਿ ਕੇ ਵੀ ਕੀ ਆ? ਮਾਲਕ ਆ। ਤੁਸੀਂ ਸਭ ਕੁਝ ਕਰਕੇ ਵੀ ਕੀ ਜੇ? ਨੌਕਰ। ਪਰ ਇਕਰਾਰ ਇਹ ਕਰਨਾ ਹੁੰਦਾ ਆ ਵੀ ਅਸੀਂ ਨਿਕੰਮੇ, ਅਸੀਂ ਪ੍ਰਭੂ ਕੁਝ ਵੀ ਨਹੀਂ ਆ। ਜੋ ਕੁਝ ਸਾਨੂੰ ਕਰਨਾ ਚਾਹੀਦਾ ਸੀ ਪ੍ਰਭੂ, ਅਸੀਂ ਸ਼ਰਮਿੰਦੇ ਆ। ਹੁਣ ਤੱਕ ਜਿੰਨਾ ਚਿਰ ਹੋ ਗਿਆ ਸੇਵਕਾਈ ਚ ਆਏ ਨੂੰ, ਓਨਾ ਚਿਰ ਓਨਾ ਕੁਝ ਨਹੀਂ ਕੀਤਾ ਜਿੰਨਾ ਕੁਝ ਕਰਨਾ ਚਾਹੀਦਾ ਸੀ। ਜਿੱਦਣ ਤੁਸੀਂ ਕਹਿ ਤਾ ਪ੍ਰਭੂ ਮੈਂ ਗਲਤ ਆਂ, ਤੁਸੀਂ ਕਰਜ਼ਾ ਚਾੜ੍ਹ ਦੇਣਾ ਉਹਦੇ ਸਿਰ, ਕਿਉਂਕਿ ਉਹਨੇ ਤੁਹਾਨੂੰ ਵਧਾਉਣਾ ਸ਼ੁਰੂ ਕਰ ਦੇਣਾ। ਕਾਂਟਾ ਵੱਜ ਜਾਂਦਾ ਤੁਹਾਡੇ ਤੇ। ਔਰ ਸਭ ਤੋਂ ਵੱਧ ਬੰਦਾ ਜਮ੍ਹਾਂ ਦੇ ਨਿਸ਼ਾਨ 'ਚ ਨਹੀਂ ਵੱਧਦੀ ਸੰਖਿਆ, ਰਕਮ ਜਮ੍ਹਾਂ ਕੀਤਿਆਂ ਨਹੀਂ ਵੱਧਦੀ। ਸਭ ਤੋਂ ਜ਼ਿਆਦਾ ਰਕਮ ਕਦੋਂ ਵੱਧਦੀ ਹੈ ਬਈ? ਗੁਨਾਹ ਕੀਤਿਆਂ। ਗਲਤ ਹੋ ਜਾਓ, ਪ੍ਰਭੂ ਮੈਨੂੰ ਪਤਾ ਵਾ ਵੀ ਆਹ ਕੰਮ ਸਹੀ ਸੀ, ਮੈਂ ਕਰ ਦਿੱਤਾ ਵਾ, ਪਰ ਕਿਤੇ ਨਾ ਕਿਤੇ ਮੇਰੇ ਕੋਲ ਭੁੱਲ ਹੋ ਗਈ ਹੋਣੀ ਆ, ਫਿਰ ਵੀ ਮੈਂ ਗਲਤੀ ਆ ਪ੍ਰਭੂ।
ਤੂੰ ਅੱਜ ਵੀ ਯਿਸੂ ਹੀ ਹੈ, ਤੂੰ ਅੱਜ ਵੀ ਪਰਫੈਕਸ਼ਨ 'ਚ ਹੈ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਬਹੁਤ ਆਸ਼ੀਸ਼ ਤੇ ਬਰਕਤ ਦੇਵੇ। ਇਹ ਮੈਸੇਜ ਜੀਣਾ ਜੋ ਮੈਂ ਪ੍ਰਚਾਰ ਕੀਤਾ, ਹੋ ਸਕਦਾ ਇਹਨਾਂ ਛਿਆਂ ਦਿਨਾਂ 'ਚ ਮੇਰੇ ਕੋਲ ਵੀ ਨਾ ਜੀਆ ਜਾਏ, ਪਰ ਇੱਕ ਹੈ ਜੋ ਸਾਡੀ ਅਗਵਾਈ ਕਰ ਸਕਦਾ ਹੈ, ਪਵਿੱਤਰ ਆਤਮਾ। ਹਾਲੇਲੂਇਆ। ਕੋਈ ਪ੍ਰਚਾਰਕ ਆਪਣੇ ਮੈਸੇਜ ਨੂੰ ਨਹੀਂ ਜੀ ਸਕਦਾ, ਕੋਈ ਵਿਸ਼ਵਾਸੀ ਸੁਣ ਕੇ ਜੀ ਨਹੀਂ ਸਕਦਾ, ਜਦ ਤੱਕ ਉਹੀ ਜੀਵਨ ਕਰਤਾ ਤੁਹਾਡੇ ਨਾਲ ਨਾ ਚੱਲੇ। ਲਿਖਿਆ, ਹਨੋਕ ਪਰਮੇਸ਼ਰ ਦੇ ਨਾਲ ਚੱਲਦਾ ਚੱਲਦਾ ਅਲੋਪ ਹੋ ਗਿਆ। ਜਿੰਨਾ ਚਿਰ ਅਲੋਪ ਕਰਨ ਵਾਲੇ ਦੇ ਪਿੱਛੇ ਨਹੀਂ ਤੁਸੀਂ ਚੱਲਦੇ, ਤਦ ਤੱਕ ਅਲੋਪ ਨਹੀਂ ਹੋ ਸਕਦੇ। ਲਿਖਿਆ, ਯਿਸੂ ਮਸੀਹ ਵੱਲ ਤੱਕਦੇ ਰਹੋ, ਜਿਹੜਾ ਨਿਹਚਾ ਦਾ ਕਰਤਾ ਤੇ ਸੰਪੂਰਨ ਕਰਨ। ਭਾਈ ਨੇ ਆਹ ਪ੍ਰਚਾਰ ਕੀਤਾ ਸੀ, ਵੇਖਨੇ ਆਂ ਹੁਣ ਕੁਛ ਕਰਦਾ ਕਿ ਨਹੀਂ। ਏਦਾਂ ਨਹੀਂ ਗੱਲ ਬਣਨੀ, ਮੇਰੇ 'ਚ ਵੀ ਗਲਤੀਆਂ ਹੋਈ ਜਾਣੀਆਂ ਨੇ, ਪਰ ਕਲਾਮ 'ਚ ਲਿਖਿਆ, ਕਿਹਦੇ ਵੱਲ ਤੱਕਦੇ ਰਹੋ ਬਾਈ? ਯਿਸੂ ਮਸੀਹ। ਮੈਨੂੰ ਵੀ ਤੱਕਣ ਦੀ ਲੋੜ ਆ, ਸਾਨੂੰ ਸਾਰਿਆਂ ਨੂੰ ਤੱਕਣ ਦੀ ਲੋੜ ਆ। ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਦੇ। ਸਭ ਨੂੰ ਜੈ ਮਸੀਹ।